ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਥਾਰ ਵਾਲੀ ਬੀਬੀ, ਇੰਸਟਾਗ੍ਰਾਮ ਕੁਈਨ Amandeep kaur ਨੇ ਸਾਰਾ ਸੱਚ ਬੋਲ ਦਿੱਤਾ। ਕਿੱਥੋਂ ਕਿੰਨੇ ਪੈਸੇ ਮਿਲੇ, ਕਿੱਥੋਂ ਘੜੀਆਂ ਮਿਲੀਆਂ, ਕਿੱਥੋਂ ਕਰੋੜ ਰੁਪਏ ਦੇ ਪਲਾਟ ਮਿਲੇ, ਕਿੱਥੋਂ ਥਾਰ ਗੱਡੀ ਮਿਲੀ, ਕਿਵੇਂ 2 ਕਰੋੜ ਰੁਪਏ ਦੀ ਕੋਠੀ ਬਣਾਈ, ਇਹ ਸਾਰਾ ਸੱਚ ਉਗਲ ਦਿੱਤਾ ਹੈ ਬੀਬਾ Amandeep kaur ਨੇ। ਬੀਬੀ Amandeep kaur ਜੋ ਹੁਣ ਨੌਕਰੀ ਤੋਂ ਮੁਅੱਤਲ ਕੀਤੀ ਜਾ ਚੁੱਕੀ ਹੈ, ਜਿਸ ਦੇ ਵਿੱਚ ਦੋ IPS ਅਫਸਰ ਨੇ। ਇੱਕ ਕਹਿ ਰਹੇ ਨੇ ਸੁਮੇਧ ਸਿੰਘ ਸੈਣੀ ਦਾ ਮੂੰਹ ਬੋਲਿਆ ਮੁੰਡਾ, ਦੂਸਰੇ ਪਾਸੇ ਕਹਿੰਦੇ ਨੇ ਕਿ ਸੂਬੇ ਦੇ ਮੁੱਖ ਮੰਤਰੀ ਦੇ ਦੂਰ ਦਾ ਕੋਈ ਰਿਸ਼ਤੇਦਾਰ। ਲੇਕਿਨ ਬ੍ਰਾਂਡਡ ਘੜੀਆਂ, ਬ੍ਰਾਂਡਡ ਸੂਟ, 2 ਕਰੋੜ ਰੁਪਏ ਦਾ ਮਹਿਲ, 2 ਕਰੋੜ ਰੁਪਏ ਤੋਂ ਵੱਧ ਦੇ ਪਲਾਟ, ਬ੍ਰਾਂਡਡ ਜਿਹੜੇ ਕੱਪੜੇ, ਇੰਸਟਾਗ੍ਰਾਮ ਕੁਈਨ Amandeep kaur ਨੇ ਬੜੀ ਜਲਦੀ ਜਿਹੜਾ ਸੱਚ ਉਗਲ ਦਿੱਤਾ, ਸੱਚ ਬੋਲ ਦਿੱਤਾ। ਯਾਨੀ ਕਿ ਇਹ ਸੱਚ ਹੈ ਜਾਂ ਝੂਠ ਹੈ ਕਿ ਜਾਂ ਸੂਬੇ ਦੀ ਸਰਕਾਰ, ਸੂਬੇ ਦਾ ਪ੍ਰਸ਼ਾਸਨ ਕੀ ਇਹ ਸਾਰੇ ਸਿਸਟਮ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਕਿ ਉਸ ਦੇ ਘਰ ਉੱਤੇ ਬੁਲਡੋਜ਼ਰ ਚੱਲੇਗਾ? ਪੰਜਾਬੀਓ, ਮੈਨੂੰ ਤੁਹਾਡੇ ਕਮੈਂਟਾਂ ਦਾ ਸੁਝਾਅ ਰਹੇਗਾ। ਕਹਿੰਦੀ ਹੈ ਕਿ ਜਿਹੜੀਆਂ 2-2 ਲੱਖ ਰੁਪਏ ਦੀਆਂ ਘੜੀਆਂ ਨੇ, ਇਹ ਮੇਰੀ ਵਿਦੇਸ਼ੀ ਮਹਿਲਾ, ਮੇਰੀ ਇੱਕ ਦੋਸਤ ਹੈ, ਉਹ ਮੈਨੂੰ ਗਿਫਟ ਦੇ ਵਿੱਚ ਭੇਜਦੀ ਹੈ। ਇਹ ਜਿਹੜੇ ਮਹਿੰਗੇ ਮੋਬਾਈਲ ਨੇ 2, 2.5-2.5 ਲੱਖ ਰੁਪਏ ਦੇ, ਇਹ ਉੱਥੋਂ ਇੰਗਲੈਂਡ ਵਿੱਚੋਂ ਭੇਜੇ ਜਾਂਦੇ ਨੇ, ਇਹ ਆਸਟ੍ਰੇਲੀਆ ਵਿੱਚੋਂ ਭੇਜੇ ਜਾਂਦੇ ਨੇ। ਤੇ ਜੇ ਜ਼ਮੀਨੀ ਪੱਧਰ ਦੀ ਗੱਲ ਕਰੀਏ ਤੇ ਫਿਰ 2 ਕਰੋੜ ਰੁਪਏ ਵੀ ਉਹ ਮਹਿਲਾ ਨੇ ਭੇਜਿਆ ਹੈ, ਉਹ ਥਾਰ ਗੱਡੀ ਵੀ ਉਹਦੀ ਦੋਸਤ ਨੇ ਭੇਜੀ ਹੈ ਜਿਹੜੀ ਅਮਰੀਕਾ ਜਾਂ ਯੂਕੇ ਜਾਂ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ। ਯਾਨੀ ਕਿ ਕਹਿੰਦੀ ਹੈ ਕਿ ਇਹ ਸਾਰੀਆਂ ਚੀਜ਼ਾਂ ਜੋ ਮੈਂ ਪਾਈਆਂ ਹੋਈਆਂ ਨੇ, ਇਹ ਮੇਰੀਆਂ ਮਹਿਲਾ ਦੋਸਤਾਂ ਨੇ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਵਸਦੀਆਂ ਨੇ, ਉਹਨਾਂ ਵੱਲੋਂ ਮੈਨੂੰ ਹਰ ਸਾਲ ਮੇਰੇ ਜਨਮ ਦਿਨ ਤੇ ਭੇਜੇ ਜਾਂਦੇ ਨੇ। ਯਾਨੀ ਕਿ ਸਾਰਾ ਮਾਮਲਾ ਠੰਡੇ ਬਸਤੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਇਸ ਭੈਣ ਨੇ, ਇਸ ਬੀਬਾ ਮਹਿਲਾ ਕਾਂਸਟੇਬਲ ਨੇ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਇਸ ਲਈ ਕਿਹਾ ਜਾਂਦਾ ਹੈ ਕਿ 30,000 ਇਸ ਦੇ ਇੰਸਟਾਗ੍ਰਾਮ ਤੇ ਫੋਲੋਅਰ ਨੇ, ਇਸ ਕੁਈਨ ਨੇ ਸਾਰਾ ਜਿਹੜਾ ਹੈ ਬੇੜਾ ਹੀ ਗਰਕ ਕਰ ਦਿੱਤਾ। ਇੱਕ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਲੋਕਾਂ ਦੇ ਘਰਾਂ ਉੱਤੇ ਬੁਲਡੋਜ਼ਰ ਚੱਲ ਰਹੇ ਨੇ। ਹਾਲਾਂਕਿ ਕਈ ਪਾਰਟੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਉੱਤੇ ਸ਼ਿਕੰਜਾ ਜ਼ਰੂਰ ਕੱਸੋ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜ਼ਰੂਰ ਭੇਜੋ, ਲੇਕਿਨ ਉਹਨਾਂ ਦੇ ਘਰਾਂ ਉੱਤੇ ਪੀਲਾ ਪੰਜਾ ਨਾ ਚਲਾਓ। ਲੇਕਿਨ ਇਧਰ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਦੋ ਆਈਪੀਐਸ ਜਿਹੜੇ ਅਫਸਰ ਨੇ, ਉਹਨਾਂ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਪੁਲਿਸ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਦੋ ਵੱਡੇ ਆਈਪੀਐਸ ਅਫਸਰ ਜਾਂ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਨਸ਼ਰ ਕੀਤਾ ਜਾਵੇ, ਉਹਨਾਂ ਦੇ ਖੁਲਾਸੇ ਕੀਤੇ ਜਾਣ। ਯਾਨੀ ਕਿ ਜੇਕਰ ਇਹਦੇ ਕੋਲ 6-7 ਕਰੋੜ ਰੁਪਏ ਦੀ ਪ੍ਰਾਪਰਟੀ ਹੈ ਤੇ ਜਿਹੜੇ ਇਹਦੇ ਵੱਡੇ ਅਧਿਕਾਰੀ ਹੋਣਗੇ, ਜਿਨ੍ਹਾਂ ਦੀ ਆੜ ਦੇ ਵਿੱਚ ਆ ਕੇ ਇਹ ਭੈਣ ਨਸ਼ੇ ਦਾ ਕਾਰੋਬਾਰ ਕਰ ਰਹੀ ਸੀ Amandeep kaur, ਜਿਹੜੀ ਹੁਣ ਜੌਬ ਤੋਂ ਮੁਅੱਤਲ ਕੀਤੀ ਜਾ ਚੁੱਕੀ ਹੈ, ਫਿਰ ਉਹਨਾਂ ਨੇ ਕਿੰਨੇ ਕਰੋੜ ਰੁਪਏ ਕਮਾਇਆ ਹੋਵੇਗਾ, ਉਹਨਾਂ ਨੇ ਕਿੰਨੇ ਲੋਕਾਂ ਦੀ ਜਵਾਨੀ ਬਰਬਾਦ ਕੀਤੀ ਹੋਵੇਗੀ, ਉਹਨਾਂ ਨੇ ਕਿੰਨੇ ਲੋਕ ਜਿਹੜੇ ਨੇ, ਜਿਹੜੇ ਨਸ਼ਾ ਕਰਦੇ ਨੇ, ਉਹ ਮੌਤ ਦੇ ਘਾਟ ਉਤਾਰੇ ਹੋਣਗੇ। ਇੱਕ ਤਰ੍ਹਾਂ ਦੇ ਇਹ ਮਰਡਰ ਹੀ ਹੁੰਦੇ ਨੇ। ਯਾਨੀ ਕਿ ਇਸ ਦੀ ਭਰਪਾਈ ਕੌਣ ਕਰੇਗਾ, Amandeep kaur ਜਾਂ ਜਿਹੜੇ ਨਾਮ ਗੁੱਝੇ ਰੱਖ ਲਏ ਨੇ ਪੰਜਾਬ ਪੁਲਿਸ ਨੇ ਆਈਪੀਐਸ ਅਫਸਰਾਂ ਦੇ? ਧੰਨਵਾਦ।